ਹਰਭਜਨ ਮਾਨ ਤੇ ਰਾਜਵੀਰ ਜਵੰਦੇ ਦੀ ਆਪਸ ਵਿੱਚ ਬਹੁਤ ਜ਼ਿਆਦਾ ਗਹਿਰੀ ਦੋਸਤੀ ਸੀ ਤੇ ਦੋਵੇਂ ਇੱਕ ਹੀ ਨੇਚਰ ਦੇ ਬੰਦੇ ਸੀ। ਜਿੱਦਾਂ ਹਰਭਜਨ ਮਾਨ ਦੀ ਕਿਸੇ ਨਾਲ ਕਦੇ ਕੋਈ ਕੰਟਰੋਵਰਸੀ ਨਹੀਂ ਰਹੀ, ਕਦੇ ਕਿਸੇ ਸਿੰਗਰ ਦੇ ਨਾਲ ਝਗੜਾ ਨਹੀਂ ਰਿਹਾ, ਉਸੇ ਤਰੀਕੇ ਨਾਲ ਰਾਜਵੀਰ ਜਵੰਦਾ ਵੀ ਬਿਲਕੁਲ ਇਸੇ ਤਰ੍ਹਾਂ ਸੀ। ਕਦੇ ਕਿਸੇ ਸਿੰਗਰ ਨਾਲ ਕੋਈ ਲੜਾਈ ਝਗੜਾ ਨਹੀਂ, ਕਦੇ ਕਿਸੇ ਨਾਲ ਕੰਟਰੋਵਰਸੀ ਨਹੀਂ, ਕਦੇ ਕਿਸੇ ਦਾ ਮੈਨੂੰ ਲੱਗਦਾ ਇਹਨਾਂ ਦੋਵੇਂ ਸਿੰਗਰਾਂ ਨੇ ਕਦੇ ਦਿਲ ਵੀ ਨਹੀਂ ਦੁਖਾਇਆ। ਪਰ ਜਦੋਂ ਰਾਜਵੀਰ ਜਵੰਦੇ ਦਾ ਅੰਤਿਮ ਸੰਸਕਾਰ ਸੀ, ਉਸ ਤੋਂ ਪਹਿਲਾਂ ਹਰਭਜਨ ਮਾਨ ਜਿਹੜਾ ਗੁੱਸੇ ਹੋ ਗਿਆ ਸੀ। ਹਰਭਜਨ ਮਾਨ ਜਦੋਂ ਅੰਤਿਮ ਸੰਸਕਾਰ ਵਾਲੀ ਜਗ੍ਹਾ ਤੇ ਸੀ ਤੇ ਰਾਜਵੀਰ ਜਵੰਦੇ ਦਾ ਜਿਹੜਾ ਮ੍ਰਿਤਕ ਸਰੀਰ ਪਿਆ ਸੀਗਾ, ਉਸ ਉੱਪਰ ਕਈ ਲੋਕ ਆ ਕੇ ਜਿਹੜੀਆਂ ਫੋਟੋਆਂ ਖਿੱਚ ਰਹੇ ਸੀ ਤੇ ਇੱਕ ਜਦੋਂ ਵੀਰ ਕੋਈ ਆਇਆ, ਫੋਟੋ ਖਿੱਚ ਰਿਹਾ ਸੀ, ਤਾਂ ਹਰਭਜਨ ਮਾਨ ਉੱਥੇ ਗੁੱਸੇ ਹੋ ਗਿਆ, ਕਿਉਂਕਿ ਦੋਸਤੋ ਹਰਭਜਨ ਮਾਨ ਦੀ ਬਹੁਤ ਵੱਡੀ ਸਾਂਝ ਜੁੜੀ ਹੋਈ ਸੀ ਰਾਜਵੀਰ ਜਵੰਦੇ ਦੇ ਨਾਲ। ਕਈ ਸਟੇਜ ਸ਼ੋਅ ਇਹਨਾਂ ਨੇ ਇਕੱਠੇ ਕੀਤੇ, ਕਈ ਤੁਸੀਂ ਵੀਡੀਓ ਕਲਿੱਪਾਂ ਵੀ ਵੇਖੀਆਂ ਹੋਣੀਆਂ, ਦੋਵੇਂ ਇਕੱਠੇ ਰਹਿੰਦੇ ਸੀਗੇ। ਤੇ ਜਦੋਂ ਫੋਟੋ ਖਿੱਚਣ ਲੱਗਿਆ ਤਾਂ ਹਰਭਜਨ ਮਾਨ ਨੇ ਰੋਕ ਦਿੱਤਾ। ਉਸ ਟਾਈਮ ਹਰਭਜਨ ਮਾਨ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਡਿੱਗ ਰਹੇ ਸੀਗੇ ਤੇ ਉਸ ਨੂੰ ਰੋਕਿਆ ਕਿ ਤੁਸੀਂ ਇਸ ਤਰੀਕੇ ਨਾਲ ਨਾ ਕਰੋ, ਰਾਜਵੀਰ ਜਵੰਦੇ ਦੀ ਜਿਹੜੀ ਮਰਿਆਦਾ ਉਸ ਤਰੀਕੇ ਨਾਲ ਸਾਨੂੰ ਅੰਤਿਮ ਸੰਸਕਾਰ ਕਰ ਲੈਣ ਦਿਓ, ਤੁਸੀਂ ਆ ਕੇ ਲਾਸ਼ ਦੇ ਉੱਪਰ ਜਿਹੜਾ ਉਸਦੀ ਮ੍ਰਿਤਕ ਦੇਹ ਦੇ ਉੱਪਰ ਜਿਹੜਾ ਫੋਟੋਆਂ ਖਿੱਚ ਰਹੇ ਹੋ, ਉਹ ਗੱਲ ਜਿਹੜੀ ਬਿਲਕੁਲ ਵੀ ਚੰਗੀ ਨਹੀਂ। ਹੋਰ ਵੀ ਬੜੇ ਜਿਹੜੇ ਲੋਕ ਆਏ, ਵਾਰ-ਵਾਰ ਜਦੋਂ ਆਉਂਦੇ ਰਹੇ ਤਾਂ ਹਰਭਜਨ ਮਾਨ ਨੇ ਹੱਥ ਫੜ ਕੇ ਜਿਹੜਾ ਪਰਾਂ ਕਰ ਦਿੱਤੇ। ਆ ਜਿਹੜੀ ਤੁਸੀਂ ਵੀਡੀਓ ਵੇਖ ਰਹੇ ਹੋ, ਇਹ ਰਾਜਵੀਰ ਜਵੰਦੇ ਦੇ ਅੰਤਿਮ ਸੰਸਕਾਰ ਵੇਲੇ ਦੀ ਆ ਕਿ ਹਰਭਜਨ ਮਾਨ ਇੱਕ ਵਾਰ ਉਹਨਾਂ ਦਾ ਸੁਭਾਅ ਹੈ ਜਿਹੜਾ ਉਹ ਚਿੜ ਜਾਂਦਾ ਹੈਗਾ। ਇਸੇ ਗੱਲ ਨੂੰ ਲੈ ਕੇ ਵੀ ਤੁਸੀਂ ਰਾਜਵੀਰ ਜਵੰਦੇ ਦੇ ਉੱਪਰ ਆ ਕੇ ਫੋਟੋਆਂ ਕਿਉਂ ਖਿੱਚ ਰਹੇ ਹੋ? ਇਸ ਵੇਲੇ ਉਹਨਾਂ ਦਾ ਪਰਿਵਾਰ ਜਿਹੜਾ ਬਹੁਤ ਜ਼ਿਆਦਾ ਦੁਖੀ ਆ। ਜਦੋਂ rajvir jawanda ਵੈਂਟੀਲੇਟਰ ਤੇ ਪਿਆ ਸੀ ਫੋਰਟਿਸ ਹਸਪਤਾਲ ਦੇ ਵਿੱਚ, ਤਾਂ ਉਦੋਂ ਵੀ ਕਈ ਵਾਰ ਜਿਹੜਾ ਹਰਭਜਨ ਮਾਨ ਭਾਵੁਕ ਹੋ ਗਿਆ ਸੀ ਤੇ ਆਪਣੇ ਸੋਸ਼ਲ ਮੀਡੀਆ ਤੇ ਪੋਸਟਾਂ ਵੀ ਸ਼ੇਅਰ ਕੀਤੀਆਂ ਵੀ ਤੁਸੀਂ ਅਰਦਾਸਾਂ ਕਰੋ ਮੇਰੇ ਦੋਸਤ ਵਾਸਤੇ, ਮੇਰੇ ਭਰਾ ਰਾਜਵੀਰ ਜਵੰਦੇ ਵਾਸਤੇ। ਇਸ ਵੇਲੇ ਉਹ ਹਸਪਤਾਲ ਦੇ ਵਿੱਚ ਪਿਆ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈਗਾ। ਤਾਂ ਲਗਾਤਾਰ ਜਿਹੜਾ ਹਰਭਜਨ ਮਾਨ ਇਹ ਪੋਸਟਾਂ ਪਾਉਂਦਾ ਰਿਹਾ। ਪਰ ਦੋਸਤੋ ਹੋਇਆ ਉਹੀ ਜੋ ਪਰਮਾਤਮਾ ਨੂੰ ਮਨਜ਼ੂਰ ਸੀ। ਰਾਜਵੀਰ ਜਵੰਦੇ ਦਾ ਜਿਹੜਾ ਸਰੀਰ ਆ ਉਹ ਸਾਥ ਛੱਡ ਗਿਆ, ਸਾਹ ਉਸਦੇ ਜਿਹੜੇ ਮੁੱਕ ਗਏ। ਬਾਅਦ ਵਿੱਚ ਹਰਭਜਨ ਮਾਨ ਜਦੋਂ ਅੰਤਿਮ ਸੰਸਕਾਰ ਹੋਣਾ ਸੀ, ਹਰਭਜਨ ਮਾਨ ਜੋ ਰਾਜਵੀਰ ਜਵੰਦੇ ਦੇ ਘਰ ਪਹੁੰਚਿਆ ਤੇ ਉਹਨਾਂ ਦੀ ਜਿਹੜੀ ਅਰਥੀ ਨੂੰ ਮੋਢਾ ਦਿੱਤਾ ਰਾਜਵੀਰ ਜਵੰਦੇ ਦੀ ਨੂੰ, ਤੇ ਬੜੇ ਜਿਹੜੇ ਹੈ ਨਾ ਦੁੱਖ, ਹੋਰ ਵੀ ਬੜੇ ਸਿੰਗਰ ਆਏ ਸੀ ਜਿਨ੍ਹਾਂ ਨੂੰ ਦੁੱਖ ਲੱਗਿਆ। ਆਪਾਂ ਕਿਹਦਾ ਕਿਹਦਾ ਨਾਮ ਲਈਏ? ਕੰਵਰ ਗਰੇਵਾਲ ਦੀ ਗੱਲ ਕਰੀਏ ਤਾਂ ਉਹਨਾਂ ਨੇ ਬਹੁਤ ਜ਼ਿਆਦਾ ਰਾਜਵੀਰ ਜਵੰਦੇ ਦੀ ਸੇਵਾ ਕੀਤੀ। ਫੋਰਟਿਸ ਹਸਪਤਾਲ ਦੇ ਵਿੱਚ ਵੀ 24 ਘੰਟੇ ਉੱਪਰ ਹੀ ਰਹਿੰਦੇ ਸੀ ਤੇ ਉਦੋਂ ਜਦੋਂ ਰਾਜਵੀਰ ਜਵੰਦੇ ਦਾ ਅੰਤਿਮ ਸੰਸਕਾਰ ਹੋਇਆ, ਉਸ ਵੇਲੇ ਵੀ ਜਿਹੜੇ ਲੋਕਾਂ ਦੇ ਬੂਟ ਸੀ ਉਹ ਸਹੀ ਢੰਗ ਨਾਲ, ਸਹੀ ਤਰੀਕੇ ਨਾਲ ਉਹਨਾਂ ਦੇ ਬਾਹਰ ਅੱਗੇ ਲਗਾਏ। ਬਾਅਦ ਦੇ ਵਿੱਚ ਜੋ ਕੂੜਾ ਕਰਕਟ ਪਿਆ ਸੀ ਉਹ ਵੀ ਠੀਕ ਕੀਤਾ ਤੇ ਇੱਕ ਜਿਹੜੀ ਰਾਜਵੀਰ ਜਵੰਦੇ ਦੇ ਉੱਪਰ ਫੁੱਲਾਂ ਵਾਲੀ ਮਾਲਾ ਪਾਈ ਸੀਗੀ, ਉਹ ਰਾਜਵੀਰ ਜਵੰਦੇ ਦੀ ਜਿਹੜੀ ਕੰਵਰ ਗਰੇਵਾਲ ਨੇ ਚੱਕ ਕੇ ਇੱਕ ਥਾਂ ਤੇ ਅਲੱਗ ਹੀ ਹੋ ਕੇ ਬਹਿ ਗਏ ਤੇ ਆਪਣੇ ਦੋਸਤ ਮਿੱਤਰ ਨੂੰ ਜਿਹੜਾ ਯਾਦ ਕਰਦੇ ਰਹੇ। ਕਿਉਂਕਿ ਜੇਕਰ ਗੱਲ ਯਾਰੀ ਦੋਸਤੀ ਦੀ ਕਰੀਏ, ਹਰਭਜਨ ਮਾਨ, ਰਾਜਵੀਰ ਜਵੰਦਾ, ਰਣਜੀਤ ਬਾਵਾ, ਕੁਲਵਿੰਦਰ ਬਿੱਲਾ ਜਾਂ ਫਿਰ ਕਨਵਰ ਗਰੇਵਾਲ, ਇਹਨਾਂ ਦੀ ਬਹੁਤ ਗੂੜ੍ਹੀ ਤੇ ਪੁਰਾਣੀ ਦੋਸਤੀ ਸੀ। ਕੁਲਵਿੰਦਰ ਬਿੱਲਾ ਤੇ ਕਨਵਰ ਗਰੇਵਾਲ ਇਹ ਤਾਂ 15-20 ਸਾਲਾਂ ਤੋਂ ਜਿਹੜੇ ਜੁੜੇ ਹੋਏ ਸੀ। ਰਾਜਵੀਰ ਜਵੰਦੇ ਦੇ ਜਾਣ ਨਾਲ ਜਿਹੜੀ ਉਹ ਦੋਸਤੀ ਆ ਉਹ ਟੁੱਟ ਗਈ, ਪਰ ਹਰਭਜਨ ਮਾਨ ਵੀ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਰਾਜਵੀਰ ਜਵੰਦੇ ਨੂੰ ਮਿਲਦਾ ਸੀ। ਕਈ ਵਾਰ ਕੋਈ ਵੱਡਾ ਬੰਦਾ ਹੁੰਦਾ ਸੀ ਤਾਂ ਹਰਭਜਨ ਮਾਨ ਰਾਜਵੀਰ ਜਵੰਦੇ ਨੂੰ ਇੰਟਰੋਡਿਊਸ ਕਰਾਉਂਦਾ ਸੀ, ਉਹਨਾਂ ਨਾਲ ਮਿਲਾਉਂਦਾ ਸੀਗਾ, ਹੈ ਨਾ। ਤੁਸੀਂ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਵੀਡੀਓ ਵੀ ਵੇਖੀਆਂ ਹੋਣੀਆਂ। ਜਿੱਦਾਂ ਅੰਤਿਮ ਸੰਸਕਾਰ ਤੇ ਰਾਜਵੀਰ ਜਵੰਦੇ ਦੇ ਬਹੁਤ ਵੱਡਾ ਇਕੱਠ ਹੋਇਆ ਸੀ ਉਹਨਾਂ ਦੇ ਚਾਹਣ ਵਾਲਿਆਂ ਦਾ। ਤਾਂ ਦੋਸਤੋ, ਕੱਲ੍ਹ ਨੂੰ ਜਿਹੜਾ ਭੋਗ ਪਊਗਾ ਰਾਜਵੀਰ ਜਵੰਦੇ ਦਾ, ਜਿਹੜੀ ਅੰਤਿਮ ਅਰਦਾਸ ਹੋਊਗੀ, ਤਾਂ ਵੱਧ ਤੋਂ ਵੱਧ ਪਹੁੰਚਿਓ ਉਹਨਾਂ ਦੇ ਪਿੰਡ ਪੌਣਾ ਜਗਰਾਉਂ ਦੇ ਵਿਖੇ।